ਲਾਲ ਜੀ ਭੁੱਲਰ ਜਿੰਦਾਬਾਦ! ਜਿੰਦਾਬਾਦ! ਲਾਲ ਜੀ ਭੁੱਲਰ ਜਿੰਦਾਬਾਦ! ਲਾਲ ਜੀ ਭੁੱਲਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਲ ਜੀ ਭੁੱਲਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਲ ਜੀ ਭੁੱਲਰ ਜਿੰਦਾਬਾਦ!
ਪਹੁੰਚ ਚੁੱਕੇ ਆ ਔਰ ਬੜਾ ਭਾਰੀ ਉਹਨਾਂ ਦਾ ਸਤਿਕਾਰ ਵਜੋਂ ਸਾਡੇ ਵੀਰ ਉਹਨਾਂ ਨੂੰ ਕਰ ਰਹੇ ਹਨ। ਲਾਲਜੀਤ ਸਿੰਘ ਭੁੱਲਰ! ਲਾਲਜੀਤ ਸਿੰਘ ਭੁੱਲਰ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ! ਲਾਲਜੀਤ ਸਿੰਘ ਭੁੱਲਰ! ਲਾਲਜੀਤ ਸਿੰਘ ਭੁੱਲਰ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਜਿੱਤੇਗਾ ਵੀ ਜਿੱਤੇਗਾ! ਜਿੱਤੇਗਾ ਵੀ ਜਿੱਤੇਗਾ! ਛਾ ਗਿਆ ਵੀ ਛਾ ਗਿਆ! ਆ ਗਿਆ ਵੀ ਆ ਗਿਆ! ਆ ਗਿਆ ਵੀ ਆ ਗਿਆ!
ਲਾਲਜੀਤ ਭੁੱਲਰ ਆ ਗਿਆ।
ਛਾ ਗਿਆ ਵੀ ਛਾ ਗਿਆ!
ਭੁੱਲਰ ਛਾ ਗਿਆ।
ਲਾਲਜੀਤ ਸਿੰਘ ਭੁੱਲਰ! ਲਾਲਜੀਤ ਸਿੰਘ ਭੁੱਲਰ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਮਾਝੇ ਦਾ ਜਰਨੈਲ ਲਾਲਜੀਤ ਸਿੰਘ ਭੁੱਲਰ! ਮਾਝੇ ਦਾ ਜਰਨੈਲ ਲਾਲਜੀਤ ਸਿੰਘ ਭੁੱਲਰ! ਬੜਾ ਭਾਰੀ ਸਤਿਕਾਰ ਮਿਲ ਰਿਹਾ ਤੂਤਾਂ ਵਾਲਿਆਂ ਕੋਲੋਂ, ਕਿਉਂਕਿ ਪਹਿਲਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਤੂਤਾਂ ਵਾਲੇ ਦਾ ਇਕੱਠ ਦੇਖ ਕੇ ਪਤਾ ਲੱਗ ਰਿਹਾ ਕਿ ਵੱਡੀ ਲੀਡ ਨਾਲ ਤੂਤਾਂ ਨੂੰ ਜਿਤਾ
ਵਜੇ ਤੋਂ ਹਲਕੇ ਦੇ ਵਿੱਚ ਨਿਕਲ ਆਈਦਾ ਤੇ ਹੁਣ ਤੱਕ 20 ਦੇ ਕਰੀਬ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਵੱਡੇ ਇਕੱਠ ਹੋਏ ਆ। ਤੇ ਤੁਹਾਡੇ ਇਕੱਠ ਵਾਂਗੂ ਇਸੇ ਤਰ੍ਹਾਂ ਹੀ ਪਿਛਲੇ ਪਿੰਡ ਭੰਗਾਲੇ, ਉਹਦੇ ਤੋਂ ਬਾਅਦ ਰਾਧਲਕੇ, ਉਹਦੇ ਤੋਂ ਝੁੱਗੀਆਂ ਪੀਰ ਬਖਸ਼, ਜਿੰਨੇ ਪਿੰਡਾਂ ਦੇ ਵਿੱਚ ਗਏ ਆ, ਇਸੇ ਤਰ੍ਹਾਂ ਸਾਰਾ ਸਾਰਾ ਪਿੰਡ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ। ਤੇ ਸਾਧ ਸੰਗਤ, ਇਹ ਪਹਿਲੀ ਸਰਕਾਰ ਆ ਜਿਨ੍ਹੇ ਜੋ ਚੋਣ ਮੈਨੀਫੈਸਟੋ ਦਿੱਤਾ, ਜੋ ਗਰੰਟੀਆਂ ਦਿੱਤੀਆਂ, ਉਹ ਪੂਰੀਆਂ ਕੀਤੀਆਂ। ਜੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਉਹ ਤਾਂ ਹੀ ਜ਼ੀਰੋ ਆ ਰਹੇ ਆ, ਤੁਹਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ। ਤੇ ਸਾਧ ਸੰਗਤ, ਇੱਕੋ ਗਰੰਟੀ ਰਹਿ ਗਈ ਬੀਬੀਆਂ ਦੇ 1000 ਰੁਪਏ ਵਾਲੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ, ਐਮਪੀ ਇਲੈਕਸ਼ਨ ਤੋਂ ਬਾਅਦ ਥੋੜੇ ਸਮੇਂ 'ਚ ਬੀਬੀਆਂ ਦਾ 1000 ਰੁਪਇਆ ਉਹਨਾਂ ਦੇ ਖਾਤੇ 'ਚ ਆਉਣ ਲੱਗ ਪੈਣਾ।
ਬੋਲੇ ਸੋ ਨਿਹਾਲ।
ਜਿਨ੍ਹਾਂ ਭੈਣਾਂ ਦੀ ਬੁਢਾਪਾ, ਅੰਗਹੀਣ, ਵਿਧਵਾ ਪੈਨਸ਼ਨ ਲੱਗੀ 1500, ਉਹ 1500 ਵੱਖਰਾ ਤੇ ਇਹ 1000 ਰੁਪਇਆ ਵੱਖਰਾ, 2500 ਰੁਪਇਆ ਆਉਣ ਲੱਗ ਪੈਣਾ ਭੈਣਾਂ ਦੇ ਖਾਤੇ 'ਚ। ਪਹਿਲੀ ਸਰਕਾਰ ਆ ਜਿਹਨੇ ਕਿਸਾਨਾਂ ਨੂੰ ਰਾਤ ਦੀ ਬਜਾਏ ਦਿਨ ਤੇ ਬਿਜਲੀ ਤੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਗਿਆ। ਨਹੀਂ, 30% ਖੇਤ ਰਹਿ ਗਏ ਆ, ਉਹ ਵੀ ਆਉਂਦੇ ਇੱਕ ਸਾਲ ਤੱਕ ਅੰਡਰਗਰਾਉਂਡ ਪਾਈਪ ਪਾ ਕੇ, ਪੱਕੇ ਖਾਲੇ ਬਣਾ ਕੇ ਸਾਰੇ ਕਿਸਾਨਾਂ ਦੇ ਖੇਤਾਂ ਤੱਕ ਇੱਕ ਇੱਕ ਏਕੜ ਤੱਕ ਪਾਣੀ ਪਹੁੰਚ ਜੂਗਾ। ਪਾਣੀ ਦਾ ਲੈਵਲ ਜਿਹੜਾ ਧਰਤੀ ਹੇਠਲਾ ਪਾਣੀ ਸੀ, ਹਰ ਸਾਲ 5, 7, 10 ਫੁੱਟ ਪਾਣੀ ਦਾ ਲੈਵਲ ਠਾਹ ਨੂੰ ਜਾਂਦਾ ਸੀ। ਆ 2 ਸਾਲਾਂ ਤੋਂ ਪਾਣੀ ਦਾ ਲੈਵਲ ਬਿਲਕੁਲ ਉੱਥੇ ਟਿਕਿਆ, ਹੁਣ ਉੱਪਰ ਨੂੰ ਆ ਰਿਹਾ ਲੈਵਲ। ਕਿਉਂ ਆ ਰਿਹਾ? ਕਿਉਂਕਿ ਬਿਜਲੀ ਦਿਨੇ ਮਿਲਦੀ ਆ, ਨਹੀਂ ਤੇ ਰਾਤ ਨੂੰ ਸਾਰੀ ਸਾਰੀ ਰਾਤ ਮੋਟਰ ਚੱਲਦੀ ਰਹਿੰਦੀ ਸੀ। ਹੁਣ ਦਿਨ ਤੇ ਬਿਜਲੀ ਆ, ਜਿੰਨੀ ਲੋੜ ਆ ਆਪਾਂ ਉਨੀ ਮੋਟਰ ਚਲਾਉਣੇ, ਬਾਕੀ ਟਾਈਮ ਆਪਾਂ ਬੰਦ ਕਰ ਦੇਣੇ। ਧਰਤੀ ਹੇਠਲਾ ਪਾਣੀ ਵੀ ਘੱਟ ਨਿਕਲਦਾ ਤੇ ਨਹਿਰੀ ਪਾਣੀ ਆਉਣ ਕਰਕੇ ਮੋਟਰਾਂ ਵੀ ਆਪਾਂ ਨੂੰ ਘੱਟ ਚਲਾਉਣੀਆਂ ਪੈਂਦੀਆਂ। ਨਹਿਰੀ ਪਾਣੀ ਦੇ ਆਉਣ ਕਰਕੇ ਵੀ ਥੱਲੜੇ ਪਾਣੀ ਦਾ ਲੈਵਲ ਉੱਪਰ ਨੂੰ ਆਉਣ ਲੱਗ ਪਿਆ। ਤੇ ਸਾਧ ਸੰਗਤ, ਮੈਂ ਬੇਨਤੀ ਕਰਾਂ, ਜੇ ਚਾਹੁੰਦੇ ਜੇ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲੇ, ਆਪਦੇ ਬੱਚਿਆਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ ਪੜ੍ਹਾ ਜ਼ਰੂਰ ਦਿਓ। ਇੱਕ ਦਿਨ ਮੈਂ ਖਡੂਰ ਸਾਹਿਬ ਹਲਕੇ 'ਚ ਗਿਆ ਤੇ ਮੈਂ ਪੁੱਛਿਆ ਵੀ 43,000 ਨੌਕਰੀਆਂ ਮਿਲੀਆਂ ਪੂਰੇ ਪੰਜਾਬ 'ਚ, ਤੁਹਾਡੇ ਪਿੰਡ 'ਚ ਕਿੰਨੀਆਂ ਨੌਕਰੀਆਂ ਮਿਲੀਆਂ? ਤੇ 300 ਦੇ ਕਰੀਬ ਵੋਟ ਹੀ ਉਸ ਪਿੰਡ ਦੀ। ਮਨਜਿੰਦਰ ਲਾਲਪੁਰਾ ਉੱਥੋਂ ਦਾ ਐਮਐਲਏ ਆ।
ਚੋਣ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਜੀ?
ਅੱਜ ਪਿੰਡ ਤੂਤ ਵਿਖੇ ਜਿਹੜਾ ਭਾਰੀ ਇਕੱਠ ਹੋਇਆ ਹੈ ਦਾਸ ਦੇ ਗ੍ਰਹਿ ਤੇ, ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੂਹ ਟੀਮ, ਪਿੰਡ ਤੂਤ ਦੀ ਆਮ ਆਦਮੀ ਪਾਰਟੀ ਦੀ ਟੀਮ ਦੇ ਮਤਲਬ ਸਮਰਥਨ ਦੇ ਨਾਲ ਜਿਹੜਾ ਅੱਜ ਭਾਰੀ ਇਕੱਠ ਆਇਆ, ਉਹਨੇ ਅੱਜ ਸਾਬਤ ਕਰ ਦਿੱਤਾ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਵੱਡੀ ਜਿੱਤ ਹੋਵੇਗੀ ਤੇ ਤੂਤਾਂ ਵਿੱਚ ਸਭ ਤੋਂ ਹਥਾੜ ਨਾਲੋਂ ਸਭ ਤੋਂ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ ਨਾ।
ਕਿੰਨੇ ਪਰਿਵਾਰ ਸ਼ਾਮਲ ਹੋਏ ਜੀ ਅੱਜ ਦੂਜੀਆਂ ਪਾਰਟੀਆਂ?
200 ਤੋਂ ਪਲੱਸ ਜੀ, 200 250 ਦੇ ਪਰਿਵਾਰ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਜਿਹੜੇ ਪਰਿਵਾਰ ਜਿਹੜੇ ਅੱਜ ਸ਼ਾਮਲ ਕੀਤੇ ਆ। ਅਜੇ ਕੁਝ ਪਰਿਵਾਰ ਰਹਿ ਚੁੱਕੇ ਸੀ, ਜਿਹੜਾ ਜ਼ਿਆਦਾ ਵੱਡਾ ਇਕੱਠ ਹੋਣ ਕਾਰਨ ਜਿਹੜਾ ਅੱਗੇ ਨਹੀਂ ਆ ਸਕੇ ਭੀੜ ਦੇ ਵਿੱਚ, ਉਹਨਾਂ ਨੂੰ ਵੀ ਕੱਲ੍ਹ ਹੀ ਜਿਹੜਾ ਸ਼ਾਮਲ ਕਰਵਾ ਦਿੱਤਾ ਜਾਊਗਾ।
ਗੋਕਲ ਚੰਦ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਅਸ਼ਵਨੀ ਕੁਮਾਰ ਦੇਵਗਨ ਦੇ ਗ੍ਰਹਿ ਵਿਖੇ ਜੋ ਮੀਟਿੰਗ ਕੀਤੀ ਗਈ ਹੈ?
ਅਸੀਂ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਬਹੁਤ ਵੱਡਾ ਇਕੱਠ ਹੋਇਆ ਵਾ ਸਾਡੇ ਲਾਲਜੀਤ ਸਿੰਘ ਭੁੱਲਰ ਜੀ ਦਾ।
ਅਸੀਂ ਇਹ ਜਨਤਾ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਾਂ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਵੱਧ ਤੋਂ ਵੱਧ ਵੋਟਾਂ ਪਾਈਏ ਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਆਪਾਂ ਐਮਪੀ ਬਣਾਈਏ।
ਮੇਰਾ ਨਾਮ ਰਵਿੰਦਰਜੀਤ ਸਿੰਘ ਜੀ ਔਰ ਮੇਰਾ ਪਿੰਡ ਝੁੱਗੀਆਂ ਪੀਰ ਬਖਸ਼। ਅੱਜ ਜਾਂ ਜੋ ਕਿ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ ਹੱਕ ਵਿੱਚ ਸਰਦਾਰ ਅਸ਼ਵਨੀ ਕੁਮਾਰ ਬਲਾਕ ਪ੍ਰਧਾਨ, ਜੋ ਕਿ ਤੁਸੀਂ ਅੱਜ ਵੇਖੋਗੇ ਟੀਵੀ ਚੈਨਲਾਂ ਤੇ ਮੋਬਾਈਲ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਤੇ ਸਾਨੂੰ ਬਲਾਕ ਪ੍ਰਧਾਨ ਆਪਦੇ ਤੇ ਮਾਣ ਹੈ ਕਿ ਸਾਨੂੰ ਤੂਤਾਂ ਦੇ ਵਿੱਚੋਂ ਲੀਡ ਦਿਵਾਉਣਗੇ ਆਮ ਆਦਮੀ ਪਾਰਟੀ ਨੂੰ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ।